ਅੱਜ ਸਵੇਰੇ ਸਮਾਣਾ ਸ਼ਹਿਰ ਦੇ ਵਿੱਚ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਪਟਿਆਲਾ ਦੇ ਸਹਿਯੋਗ ਦੇ ਨਾਲ ਡਿਊਡੀਸ਼ਨਲ ਕੋਰਟ ਕੰਪਲੈਕਸ ਸਮਾਣਾ ਵਿਖੇ ਜੱਜ ਮੈਡਮ ਏਕਤਾ ਸਿੱਧਾ ਦੀ ਅਗਵਾਈ ਹੇਠਾਂ ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਤੇ ਯੋਗਾ ਕੈਂਪ ਲਗਾਇਆ ਗਿਆ ਜਿਸ ਵਿੱਚ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਕਰਮਜੀਤ ਰੰਧਾਵਾ ਇਸ ਤੋਂ ਇਲਾਵਾ ਸਾਰੇ ਕੋਰਟ ਦੇ ਕੰਪਲੈਕਸ ਦੇ ਵਕੀਲਾਂ ਦੇ ਵੱਲੋਂ ਵੀ ਤੇ ਕੋਰਟ ਸਟਾਫ ਦੇ ਮੁਲਾਜ਼ਮਾਂ ਨੇ ਵੀ ਇਸ ਯੋਗਾ ਦਿਵਸ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਇਸ ਮੌਕੇ ਤੇ ਯੋਗਾ ਕਰਾਉਣ ਵਾਲੇ ਰਜਿੰਦਰ ਕੁਮਾਰ ਦੇ ਵੱਲੋਂ ਵੱਖ-ਵੱਖ ਯੋਗਾ ਬਾਰੇ ਲਾਭ ਦੱਸੇ ਗਏ ਤੇ ਮੌਕੇ ਤੇ ਹੀ ਅਚ ਤੁਲਸੀ ਦੇ ਬੂਟੇ ਵੰਡ ਕੇ ਵੀ ਵਾਤਾਵਰਣ ਨੂੰ ਸ਼ੁੱਧ ਕਰਨ ਦੇ ਲਈ ਕਿਹਾ ਗਿਆ ਕਿਹਾ ਗਿਆ ਕਿ ਯੋਗਾ ਕਰਨ ਦੇ ਨਾਲ ਸਾਨੂੰ ਕਦੇ ਵੀ ਨਾ ਤਾਂ ਕੋਈ ਬਿਮਾਰੀ ਲੱਗ ਸਕਦੀ ਹੈ ਤੇ ਨਾ ਹੀ ਕਦੀ ਸਾਡੇ ਜਿਹੜੇ ਪੈਸੇ ਖਰਾਬ ਹੋ ਸਕਦੇ ਨੇ ਜਿਸ ਕਰਕੇ ਸਭ ਤੋਂ ਵੱਧ ਜਿਹੜੀ ਯੋਗਾ ਦੀ ਮਹੱਤਵਪੂਰਨ ਹੈ ਤਾਂ ਯੋਗਾ ਨੂੰ ਜ਼ਰੂਰੀ ਨਹੀਂ ਹੈ ਕਿ ਅੱਜ ਹੀ ਯੋਗਾ ਕੀਤੀ ਜਾਵੇ ਯੋਗਾ ਹਰ ਰੋਜ਼ ਕਰੋਗੇ ਤਾਂ ਤੁਹਾਡਾ ਹਮੇਸ਼ਾ ਹੀ ਜਿਹੜਾ ਸਰੀਰ ਹੈ ਤੰਦਰੁਸਤ ਰਹੇਗਾ ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ ਪਬਲਿਕ ਸਮਾਣਾ ਨਿਊਜ਼ ਅੱਜ ਇੰਟਰਨੈਸ਼ਨਲ ਯੋਗਾਡੇ ਆ ਤੁਸੀਂ ਕੋਰਟ ਕੰਪਲੈਕਸ ਵਿੱਚ ਯੋਗਾ ਕਰਨ ਲਈ ਆਏ ਹੋ ਯੋਗਾ ਦੇ ਕੀ ਕੀ ਫਾਇਦੇ ਹਨ ਇਹਦੇ ਬਾਰੇ ਵਿਸਤਾਰ ਚ ਜਾਣਕਾਰੀ ਦਿਓ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਹੋ ਜਾਣਕਾਰੀ ਲੈਣ ਲਈ ਕਿ ਮੈਂ ਤੇ ਇੱਕ ਬਲ ਗਾਂ ਵੀ ਜਿਹੜੇ ਬੰਦੇ ਯੋਗ ਕਰਦਾ ਹੈ ਕਦੇ ਬਿਮਾਰ ਨਹੀਂ ਹੋਊਗਾ ਦੋ ਦੋ ਫਾਇਦੇ ਨਾਲ ਉਹ ਤੜਫੂਗਾ ਨਹੀਂ ਇੱਕ ਪੈਸਿਆਂ ਦੀ ਬਚਤ ਹੋਊਦੀ ਬਿਮਾਰੀ ਕਿ ਲੱਗੂਗੀ ਦਵਾਈਆਂ ਖਾਊਗਾ ਤੇ ਆਪਣਾ ਕੰਮ ਵੀ ਖਰਾਬ ਕਰੂਗਾ ਉਹਦਾ ਪੈਸਿਆਂ ਦਾ ਵੀ ਨੁਕਸਾਨ ਹੋਊਗਾ ਤੇ ਸਿਹਤ ਦਾ ਵੀ ਨੁਕਸਾਨ ਹੋਊਗਾ ਜੇ ਬੰਦਾ ਯੋਗ ਕਰਦਾ ਤਾਂ ਕਦੇ ਕੋਈ ਬਿਮਾਰੀ ਨਹੀਂ ਹੋਊਗੀ ਉਹਦੀ ਐਕਸਟਰਾ ਇਨਕਮ ਦਾ ਸਾਧਨ ਬਣ ਗਿਆ ਕੀ ਉਹ ਪੁੰਜ ਦੇ ਪੈਸੇ ਹੀ ਨਹੀਂ ਖਰਚ ਕਰਨੇ ਪਏ ਤਾਂ ਉਹਦੀ ਕਮ ਇਨਕਮ ਬਣ ਗਈ ਕਿਸਮ ਦੀ ਇਸਕੇ ਕਿ ਜਿਹੜਾ ਬੰਦਾ ਯੋਗ ਕਰਦਾ ਹੈ ਬਹੁਤ ਸਿੰਪਲ ਹੈ ਜਿਆਦਾ ਨਹੀਂ ਕਰਨਾ ਕੋਈ ਕਸਰਤ ਨਹੀਂ ਕਰਨੀ ਹੈ ਜੋਰ ਲਾ ਕੇ ਨਹੀਂ ਕਰਨਾ ਹੈ ਆਰਾਮ ਨਾਲ ਕਰਨਾ ਹੈ ਪ੍ਰਾਣਯਾਮ ਕਰੋ ਲੰਬਾ ਸਾਹ ਲਿਓ ਲੰਬਾ ਸਾਹ ਚੁਟੋ 3-4 ਕਿਸਮ ਦਾ ਪ੍ਰਾਣਯਾਮ ਹੈ ਜਿਹੜੇ ਅਸੀਂ ਸਿਖਾਣੇ ਆ ਸਾਹਨੇ ਦਾ 10-15 ਕਿਸਮ ਦਾ ਪ੍ਰਾਣਯਾਮ ਹੈ ਲੇਕਿਨ ਅਸੀਂ ਮੇਨ ਅਸੀਂ ਦੋ ਤਿੰਨ ਕਿਸਮ ਦਾ ਜਰੂਰ ਸਿਖਾਣੇ ਆ ਬਸਤਿਕਾ ਪ੍ਰਾਣਯਾਮ ਕਪਾਲ ਭਤੀ ਤੇ ਅਨੁਲੋਮ ਬਾਹਰੀ ਪ੍ਰਾਣਯਾਮ ਸ਼ੀਤਲੀ ਸ਼ਤਕਾਲੀ ਪ੍ਰਾਣਯਾਮ ਤੇ ਇਹ ਪ੍ਰਾਣਯਾਮਸ ਕਰਨ ਨਾਲ ਸਾਰੇ ਸ਼ਰੀਰਿਆਂ ਮਵਾਣੇ ਦਾ ਨਾਸ ਹੁੰਦਾ ਬੰਦਾ ਤੰਦਰੁਸਤ ਰਹਿੰਦਾ ਤੇ ਠੀਕ ਰਹਿੰਦਾ ਸ਼ਾਮੀ ਰਾਮਦੇਵ ਜੀ ਨੇ ਇੱਕ ਅਨੁਕ੍ਰਿਪਾ ਕਰਤੀ ਸਾਡੇ ਤੇ ਇਹਨਾਂ ਨੇ ਸਾਨੂੰ ਕਰ ਕਰ ਯੋਗ ਕਰਤਾ ਕਦੇ ਅਸੀਂ ਬਹੁਤ ਵੱਡੀਆਂ ਕੈਂਪ ਲਾਉਣ ਦੀ ਕੋਸ਼ਿਸ਼ ਕਰਦੀ ਤਾਂ ਸਾਡੇ 50 60 ਬੰਦੇ ਸਾਡੇ ਬਹੁਤ ਮੁਸ਼ਕਿਲ ਨਾਲ ਇਕੱਠੇ ਹੁੰਦੇ ਸੀਗੇ ਹੁਣ ਹਰ ਸੈਰ ਦੇ ਵਿੱਚ ਹਰ ਛੋਟੇ ਮੋਟੀ ਕਸਬੇ ਦੇ ਵਿੱਚ 100 200 200 ਬੰਦਾ ਇਕੱਠਾ ਹੋ ਕੇ ਯੋਗ ਕਰ ਰਿਹਾ ਹੁੰਦਾ ਸਮਾਨੇ ਜਿਵੇਂ ਇਸ ਟਾਈਮ 10 15 ਕਲਾਸਾਂ ਚੱਲ ਰਹੀਆਂ ਨੇ ਸਾਡੀਆਂ ਯੋਗ ਦੀਆਂ ਜਿਹੜੀ ਪਤੰਜਲੀ ਯੋਗ ਨਾਲ ਜੁੜੀਆਂ ਜਾਂਦੇ ਤੇ ਹੋਰ ਸੰਸਥਾਵਾਂ ਵਾਲੀਆਂ ਕਦੇ ਕੋਈ ਸੰਸਥਾ ਕਦੇ ਯੋਗ ਨਹੀਂ ਸੀ ਕਰਾਉਂਦੀ ਅੱਜ ਤੱਕ ਸ਼ੌਮੀ ਜੀ ਦੇ ਧਿਆਨ ਨਾਲ ਸਾਰੀਆਂ ਸੰਸਥਾਵਾਂ ਯੋਗ ਕਰਵਾਉਣ ਲੱਗੀਆਂ ਈ ਸ਼ਾਮੀ ਦੇ ਸਭ ਬਹੁਤ ਧੰਨਵਾਦੀਆਂ ਸ੍ਰੀ ਸ਼ਾਮੀ RAMDEV ਜੀ ਦੇ ਜਿਨ੍ਹਾਂ ਨੇ ਸਾਨੂੰ ਇਹ ਯੋਗ ਦਾ ਪ੍ਰਚਾਰ ਤੇ ਪ੍ਰਸਾਰ ਕਰ ਕਰ ਪਹੁੰਚਾਇਆ ਹੈਰਨਾ ਸਾਹਿਬ ਅੱਜ ਯੋਗਾ ਇੰਟਰਨੈਸ਼ਨਲ ਡੇ ਹੈ ਤੇ ਕੋਟ ਕੰਪਲੈਕਸ ਵਿੱਚ ਵੀ ਇਹ ਯੋਗਾ ਡੇ ਮਨਾਇਆ ਗਿਆ ਹੈ ਇਹ ਕਿਹਦੇ ਕਹਣੇ ਤੇ ਮਨਾਇਆ ਗਿਆ ਇਹਦੇ ਬਾਰੇ ਦੱਸੋ ਅੱਜ ਮਾਨ ਜੋਗ ਸੈਸਚਾ ਸਾਹਿਬ ਡਿਸਟ੍ਰਿਕਟ ਪਟਿਆਲਾ ਦੇ ਹੁਕਮ ਅਨੁਸਾਰ ਡਿਸਟ੍ਰਿਕਟ ਲੀਗਲ ਅਥਾਰਟੀ ਜਿਹੜੀ ਹੈ ਉਹਦੇ ਵੱਲੋਂ ਕੈਂਪ ਆਰਗੇਨਾਈਜ਼ ਕੀਤਾ ਗਿਆ ਸੀ ਇੱਕ ਯੋਗਾ ਦੇ ਦੇ ਉੱਤੇ ਕੋਰਟ ਕੰਪਲੈਕਸ ਸਮਾਣਾ ਦੇ ਵਿੱਚ ਜਿਹਦੇ ਵਿੱਚ ਸਾਡੇ ਜਸਾ ਇਕਤਾ ਸਿੰਘ ਸਾਹਿਬ ਤੇ ਹੋਰ ਸਾਰੇ ਹੋਰ ਸਹਿਵਾ ਨੇ ਯੋਗਾ ਕੈਮਪ ਜਿਹੜਾ اٹੈਂਡ ਕੀਤਾ ਹੈ ਤੇ ਰਜਿੰਦਰ ਕੁਮਾਰ ਜਿਹੜੇ ਨਾਲ ਜਿਹੜੇ ਇੰਸਟ੍ਰਕਟਰ ਨੇ ਉਹਨਾਂ ਨੇ ਯੋਗਾ ਸਿਖਾਇਆ ਹੈ ਕਿ ਅਸੀਂ ਇਸ ਲਈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਹ ਚੀਜ਼ੇ ਪਹੁੰਚਾਈ ਸਾਹਿਬ ਜਸਾ ਸਾਹਿਬ ਤੇ ਜਿਹੜੇ ਇੰਸਟ੍ਰਕਟਰ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਜੋਗਾ ਨਾਲ ਬਿਮਾਰੀਆਂ ਦੂਰ ਹੁੰਦੀਆਂ ਨੇ ਸਭ ਨੂੰ ਪਤਾ ਹੀ ਹੈ ਤੇ ਅਸੀਂ ਹਰ ਇੱਕ ਨੂੰ ਅਪੀਲ ਕਰਦੇ ਹਾਂ ਕਿ ਉਹ ਜੋਗਾ ਵੱਧ ਤੋਂ ਵੱਧ ਆਪਣੀ ਜ਼ਿੰਦਗੀ ਜੋਗ ਨਾਲ ਭਰੋ ਤਾਂ ਜੋ ਹਰ ਤਰ੍ਹਾਂ ਦੀ ਬਿਮਾਰੀ ਤੋਂ ਦੂਰ ਰਹਿ ਆ ਜਾ ਸਕੋ